ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਪਿਆਰ ਭਰਿਆ ਸਲਾਮ। ਸਭਨਾਂ ਨੂੰ ਜੈ ਮਸੀਹ ਦੀ। ਅੱਜ ਦਾ ਵਿਸ਼ਾ ਹੈ ਪਰਮੇਸ਼ਰ ਦੇ ਵਚਨ ਦੇ ਰਾਹੀਂ ਕਿ ਅੱਜ ਦੁੱਖ ਤੇ ਬਿਮਾਰੀਆਂ ਕਿਉਂ? ਸੱਚਮੁੱਚ ਇਸ ਜ਼ਮੀਨ ਉੱਤੇ ਮਨੁੱਖ ਦੇ ਜੀਵਨ ਵਿੱਚ ਦੁੱਖ ਹੈ, ਬਿਮਾਰੀਆਂ ਨੇ, ਕਸ਼ਟ ਨੇ, ਪਰੇਸ਼ਾਨੀਆਂ ਨੇ। ਅੱਜ ਦਾ ਇਨਸਾਨ ਅਲੱਗ-ਅਲੱਗ ਦੁੱਖਾਂ ਦੇ ਵਿੱਚ ਘਿਰਿਆ ਹੋਇਆ। ਅੱਜ ਦਾ ਇਨਸਾਨ ਬਿਮਾਰੀਆਂ ਵਿੱਚ ਘਿਰਿਆ ਹੋਇਆ। ਅੱਜ ਦਾ ਇਨਸਾਨ ਤਰ੍ਹਾਂ-ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਫਸਿਆ ਆ। ਪਰ ਅੱਜ ਦਾ ਵਚਨ ਹੈ ਕਿ ਅੱਜ ਦਾ ਮਨੁੱਖ ਜਿਹੜਾ ਆ, ਕਿਉਂ ਇੰਨੀਆਂ ਪਰੇਸ਼ਾਨੀਆਂ ਦੇ ਵਿੱਚ ਹੈ? ਅੱਜ ਦਾ ਇਨਸਾਨ ਇੰਨੀਆਂ ਬਿਮਾਰੀਆਂ ਦੇ ਵਿੱਚ ਕਿਉਂ ਹੈ? ਉਹਦਾ ਕੀ ਕਾਰਨ ਹੈ? ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ। ਮੇਰੇ ਭਾਈਓ ਤੇ ਭੈਣੋ, ਜੋ ਕਿ ਦੁੱਖ ਤੇ ਬਿਮਾਰੀਆਂ, ਪਰੇਸ਼ਾਨੀਆਂ, ਇਸ ਦੇ ਬਾਰੇ ਪਵਿੱਤਰ ਬਾਈਬਲ ਸਾਨੂੰ ਸਿਖਾਉਂਦੀ ਹੈ, ਸਾਨੂੰ ਦੱਸਦੀ ਹੈ ਕਿ ਇਨਸਾਨ ਦੁਖੀ ਕਿਉਂ ਹੈ। ਕਿਉਂਕਿ ਅੱਜ ਦਾ ਇਨਸਾਨ, ਸਭ ਤੋਂ ਵੱਡੀ ਗੱਲ ਹੈ ਕਿ ਪਰਮੇਸ਼ਵਰ ਤੋਂ ਦੂਰ ਹੈ। ਦੂਸਰੇ ਨੰਬਰ ਤੇ ਇਨਸਾਨ ਦਾ ਜੀਵਨ ਪਾਪ ਵਿੱਚ ਬਤੀਤ ਹੁੰਦਾ ਹੈ। ਪਾਪ ਦੇ ਕਾਰਨ ਅੱਜ ਇਨਸਾਨ ਦੁਖੀ ਹੈ, ਬਿਮਾਰ ਹੈ, ਪਰੇਸ਼ਾਨ ਹੈ ਤੇ ਅੱਜ ਮੁਸ਼ਕਲਾਂ, ਪਰੇਸ਼ਾਨੀਆਂ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਚੁੱਕਾ। ਕਿਉਂਕਿ ਪਰਮੇਸ਼ਰ ਨੇ ਜਦੋਂ ਪਹਿਲਾ ਆਦਮ, ਪਹਿਲਾ ਮਨੁੱਖ ਬਣਾਇਆ, ਉਸ ਸਮੇਂ ਕੋਈ ਵੀ ਸ਼ਰਾਪ ਉਹਦੀ ਜ਼ਿੰਦਗੀ ਵਿੱਚ ਨਹੀਂ ਸੀ, ਕੋਈ ਬਿਮਾਰੀ ਉਹਦੀ ਜ਼ਿੰਦਗੀ ਵਿੱਚ ਨਹੀਂ ਸੀ। ਪਰਮੇਸ਼ਵਰ ਨੇ ਪਹਿਲੇ ਆਦਮ ਨੂੰ ਅਦਨ ਦੇ ਬਾਗ ਵਿੱਚ ਰੱਖਿਆ ਔਰ ਪਰਮੇਸ਼ਵਰ ਨੇ ਕੁਝ ਹੁਕਮ ਜਿਹੜੇ ਨੇ ਆਦਮ ਨੂੰ ਦਿੱਤੇ ਕਿ ਵੇਖ, ਮੈਂ ਤੈਨੂੰ ਆਪਣੇ ਸਰੂਪ ਤੇ ਬਣਾਇਆ ਤੇ ਤੂੰ ਇਸ ਅਦਨ ਦੇ ਬਾਗ ਦੀ ਰਾਖੀ ਕਰ, ਇਸ ਅਦਨ ਦੇ ਬਾਗ ਦੇ ਵਿੱਚ ਰਹਿ, ਪਰ ਉਸ ਬਿਰਛ ਤੋਂ ਫਲ ਨਾ ਖਾਈਂ ਜਿਹੜਾ ਭਲੇ ਤੇ ਬੁਰੇ ਦੀ ਸਿਆਣ ਦਾ ਬਿਰਛ ਹੈ। ਜਦੋਂ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ, ਉੱਥੇ ਲਿਖਿਆ ਗਿਆ ਕਿ ਜਿਹੜਾ ਆਦਮ ਸੀ, ਉਹਨੇ ਪਰਮੇਸ਼ਵਰ ਦਾ ਵਚਨ ਸੁਣਿਆ ਪਰ ਮੰਨਿਆ ਨਹੀਂ। ਉਸਨੇ ਸ਼ੈਤਾਨ ਦੇ ਆਖੇ ਲੱਗ ਕੇ ਉਸਨੇ ਸ਼ੈਤਾਨ ਦੀ ਗੱਲ ਮੰਨ ਕੇ ਪਰਮੇਸ਼ਰ ਦੇ ਵਚਨ ਨੂੰ ਤੋੜ ਦਿੱਤਾ। ਉਸਨੇ ਪਰਮੇਸ਼ਰ ਦੇ ਵਚਨ ਨੂੰ ਤੋੜ ਦਿੱਤਾ, ਪਰਮੇਸ਼ਰ ਦੀ ਆਗਿਆ ਨੂੰ ਤੋੜ ਦਿੱਤਾ, ਜਿਹਦੇ ਕਾਰਨ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਆਏ। ਜਿਸ ਕੰਮ ਤੋਂ ਪਰਮੇਸ਼ਵਰ ਨੇ ਆਦਮ ਨੂੰ ਰੋਕਿਆ ਸੀ, ਆਦਮ ਨੇ ਉਹੀ ਕੰਮ ਕੀਤਾ। ਆਦਮ ਨੇ ਉਹੀ ਗੁਨਾਹ ਕੀਤਾ ਜਿਸ ਗੁਨਾਹ ਤੋਂ ਪਰਮੇਸ਼ਵਰ ਨੇ ਆਦਮ ਨੂੰ ਰੋਕਿਆ ਸੀ। ਆਦਮ ਨੂੰ ਪਰਮੇਸ਼ਵਰ ਨੇ ਜਿਸ ਕੰਮ ਤੋਂ ਵਰਜਿਆ ਸੀ, ਜਿਸ ਫਲ ਖਾਣ ਤੋਂ ਆਦਮ ਨੂੰ ਮਨਾ ਕੀਤਾ ਸੀ, ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਕਿ ਆਦਮ ਨੇ ਉਹੀ ਕੰਮ ਕੀਤਾ। ਉਹ ਫਲ ਖਾਧਾ ਅਤੇ ਉਹ ਫਲ ਖਾਣ ਦੇ ਕਾਰਨ ਆਦਮ ਜਿਹੜਾ ਸ਼ਰਾਪਿਤ ਹੋਇਆ। ਪਾਪ ਜਿਹੜਾ ਇਨਸਾਨ ਦੀ ਜ਼ਿੰਦਗੀ 'ਚ ਆਇਆ, ਜੋ ਪਾਪ ਹੈ ਉਹ ਪਰਮੇਸ਼ਵਰ ਦਾ ਹੁਕਮ ਤੋੜਨਾ ਹੀ ਪਾਪ ਹੈ। ਅੱਜ ਪਾਪ ਦਾ ਮਤਲਬ ਹੀ ਇਹ ਹੈ ਕਿ ਪਰਮੇਸ਼ਵਰ ਦੀ ਰਜ਼ਾ ਦੇ ਉਲਟ ਕੰਮ ਕਰਨਾ। ਜੋ ਪਰਮੇਸ਼ਵਰ ਚਾਹੁੰਦਾ ਹੈ ਅਸੀਂ ਉਸ ਦੇ ਉਲਟ ਜਾਣਾ। ਪਰਮੇਸ਼ਵਰ ਜੋ ਸਾਨੂੰ ਕਹਿੰਦਾ ਉਸ ਨੂੰ ਨਾ ਮੰਨਣਾ, ਬਲਕਿ ਖੁਦਾ ਦੀ ਮਰਜ਼ੀ ਦੇ, ਪਰਮੇਸ਼ਵਰ ਦੀ ਮਰਜ਼ੀ ਦੇ ਉਲਟ ਕੰਮ ਕਰਨਾ, ਇਹ ਜੋ ਹੈ ਇਹੀ ਪਾਪ ਹੈ। ਪਰ ਬਾਈਬਲ ਦੱਸਦੀ ਹੈ ਕਿ ਪਾਪ ਜਿਹੜਾ, ਬੁਰਾਈ ਜਿਹੜੀ ਹੈ, ਇਹ ਸਭ ਤੋਂ ਵੱਡਾ ਕਾਰਨ ਹੈ ਅੱਜ ਇਨਸਾਨ ਦੀ ਜ਼ਿੰਦਗੀ 'ਚ ਸ਼ਰਾਪ ਤੇ ਬਿਮਾਰੀਆਂ ਦਾ। ਕਿਉਂਕਿ ਜਿੰਨਾ ਚਿਰ ਅਸੀਂ ਪਾਪ ਦੇ ਗੁਲਾਮ ਆ, ਜਿੰਨਾ ਚਿਰ ਅਸੀਂ ਪਾਪ ਵਿੱਚ ਫਸੇ ਆ, ਉਨਾ ਚਿਰ ਅਸੀਂ ਖੁਦਾਵੰਦ ਦੀ ਬਰਕਤ ਨੂੰ ਪਾ ਨਹੀਂ ਸਕਦੇ। ਪਾਪ ਜਿਹੜਾ ਸਾਡੀ ਜ਼ਿੰਦਗੀ 'ਚ ਬਿਮਾਰੀਆਂ ਲੈ ਕੇ ਆਉਂਦਾ, ਪਾਪ ਸਾਡੀ ਜ਼ਿੰਦਗੀ ਵਿੱਚ ਲਾਹਨਤਾਂ ਲੈ ਕੇ ਆਉਂਦਾ ਤੇ ਪਾਪ ਸਾਡੀ ਜ਼ਿੰਦਗੀ ਵਿੱਚ ਤਰ੍ਹਾਂ ਤਰ੍ਹਾਂ ਦੇ ਦੁੱਖ ਪੈਦਾ ਕਰਦਾ। ਇਸ ਕਰਕੇ ਪਰਮੇਸ਼ਵਰ ਦਾ ਵਚਨ, ਪਰਮੇਸ਼ਵਰ ਦਾ ਕਲਾਮ ਸਾਨੂੰ ਦੱਸਦਾ ਹੈ ਕਿ ਪਾਪ ਜਿਹੜਾ ਆ ਉਹ ਇਨਸਾਨ ਨੂੰ ਸ਼ਰਾਪਾਂ ਦਾ ਅਧਿਕਾਰੀ ਬਣਾਉਂਦਾ ਹੈ। ਪਰ ਜਿਹੜਾ ਯੀਸ਼ੂ ਮਸੀਹ ਦਾ ਨਾਮ ਲੈਣਾ ਆ, ਪ੍ਰਭੂ ਯੀਸ਼ੂ ਦੀ ਆਗਿਆ ਮੰਨਣ ਦੇ ਨਾਲ, ਪ੍ਰਭੂ ਯੀਸ਼ੂ ਤੇ ਵਿਸ਼ਵਾਸ ਕਰਨ ਦੇ ਨਾਲ ਅਸੀਂ ਸਵਰਗ ਦੇ ਅਧਿਕਾਰੀ ਬਣਦੇ ਹਾਂ। ਤੇ ਪ੍ਰਭੂ ਯੀਸ਼ੂ ਮਸੀਹ ਦਾ ਨਾਮ ਹੈ ਤੇ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਹੈ ਜਿਹੜਾ ਸਾਨੂੰ ਸਾਰੇ ਪਾਪਾਂ ਤੋਂ ਸ਼ੁੱਧ ਕਰ ਸਕਦਾ। ਪ੍ਰਭੂ ਯੀਸ਼ੂ ਮਸੀਹ ਦਾ ਨਾਮ ਤੇ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਹੀ ਸਾਨੂੰ ਸਾਰਿਆਂ ਪਾਪਾਂ ਤੋਂ ਸ਼ੁੱਧ ਕਰ ਸਕਦਾ। ਇਸ ਲਈ ਅੱਜ ਅਸੀਂ ਖੁਦਾ ਦੇ ਵਚਨ ਦੇ ਵਿੱਚੋਂ, ਪਰਮੇਸ਼ਵਰ ਦੀ ਬਾਣੀ ਵਿੱਚੋਂ ਸਿੱਖਾਂਗੇ ਕਿ ਯੀਸ਼ੂ ਮਸੀਹ ਦਾ ਲਹੂ ਸਾਨੂੰ ਕਿਵੇਂ ਸਾਨੂੰ ਸਾਰੇ ਪਾਪਾਂ ਤੋਂ ਸ਼ੁੱਧ ਕਰਦਾ ਹੈ। ਪੁਰਾਣੇ ਸਮੇਂ ਦੇ ਵਿੱਚ ਬਲੀਆਂ ਦਿੱਤੀਆਂ ਜਾਂਦੀਆਂ ਸੀ, ਜਿੱਦਾਂ ਦਾ ਕੋਈ ਪਾਪ ਕਰਦਾ ਸੀ ਉਦਾਂ ਦੀ ਉਹਦੇ ਲਈ ਬਲੀ ਹੁੰਦੀ ਸੀ। ਪਰ ਪ੍ਰਭੂ ਯੀਸ਼ੂ ਮਸੀਹ ਸਾਡੇ ਲਈ ਆਪ ਬਲੀ ਹੋਇਆ, ਕੁਰਬਾਨ ਹੋਇਆ। ਤੇ ਹੁਣ ਜਿਹੜਾ ਵੀ ਇਨਸਾਨ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਤੇ, ਪ੍ਰਭੂ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਕਰੇਗਾ ਕਿ ਮੇਰੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਨੇ ਮੇਰੇ ਪਾਪਾਂ ਦੀ ਖਾਤਰ, ਮੇਰੀਆਂ ਬੁਰਾਈਆਂ ਦੀ ਖਾਤਰ, ਮੇਰੇ ਔਗਣਾਂ ਦੀ ਖਾਤਰ ਆਪਣਾ ਬਲੀਦਾਨ ਦਿੱਤਾ ਆ, ਤੇ ਮੇਰੇ ਭਾਈ ਭੈਣੋ, ਉਸ ਇਨਸਾਨ ਉੱਤੇ ਪਰਮੇਸ਼ਵਰ ਦੀ ਕਿਰਪਾ ਹੋਵੇਗੀ, ਉਸ ਇਨਸਾਨ ਉੱਤੇ ਪਰਮੇਸ਼ਵਰ ਦਾ ਫਜ਼ਲ ਹੋਵੇਗਾ। ਇਸ ਲਈ ਅੱਜ ਅਸੀਂ ਖੁਦਾ ਦੇ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਸਿੱਖਣਾ, ਅੱਜ ਅਸੀਂ ਪਰਮੇਸ਼ਵਰ ਦੇ ਪੈਗਾਮ ਦੇ ਵਿੱਚੋਂ ਸਿੱਖਣਾ ਆ ਕਿ ਪ੍ਰਭੂ ਯੀਸ਼ੂ ਦਾ ਹੀ ਲਹੂ ਸਾਨੂੰ ਆਜ਼ਾਦ ਕਰ ਸਕਦਾ, ਉਹਨਾਂ ਨੂੰ ਆਜ਼ਾਦ ਕਰਦਾ ਜਿਹੜੇ ਲੋਕ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਨਗੇ, ਜਿਹੜੇ ਲੋਕ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਬਪਤਿਸਮਾ ਲੈਣਗੇ, ਜਿਹੜੇ ਲੋਕ ਆਪਣੇ ਪਾਪਾਂ ਤੋਂ, ਆਪਣੀਆਂ ਬਦੀਆਂ ਤੋਂ, ਆਪਣੇ ਗੁਨਾਹਾਂ ਤੋਂ ਤੋਬਾ ਕਰਨਗੇ, ਜਿਹੜੇ ਲੋਕ ਹਰੇਕ ਪ੍ਰਕਾਰ ਦੇ ਮੰਦੇ ਕੰਮਾਂ ਤੋਂ ਮੂੰਹ ਮੋੜ ਕੇ ਪਰਮੇਸ਼ਵਰ ਦੀ ਵੱਲ ਆਉਣਗੇ, ਜਿਹੜੇ ਲੋਕ ਹਰ ਇੱਕ ਬੁਰਾਈ ਦਾ, ਧੋਖਾ ਧੜੀ ਦਾ, ਠੱਗੀ ਬੇਈਮਾਨੀ ਦਾ ਤਿਆਗ ਕਰਨਗੇ, ਜਿਹੜੇ ਲੋਕ ਛੱਡਣਗੇ, ਉਹ ਇਨਸਾਨ ਹੀ ਪ੍ਰਭੂ ਦਾ ਵਚਨ ਦੱਸਦਾ ਆ ਕਿ ਉਹ ਸ਼ਰਾਪ ਤੋਂ ਮੁਕਤ ਹੋਣਗੇ, ਬਿਮਾਰੀਆਂ ਤੋਂ ਮੁਕਤ ਹੋਣਗੇ। ਬਿਮਾਰੀਆਂ ਦਾ ਕਾਰਨ ਹੈ ਪਾਪ, ਤੇ ਪਾਪ ਨੂੰ ਸਾਡਾ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਹੀ ਮਿਟਾ ਸਕਦਾ। ਪਾਪ ਨੂੰ ਪ੍ਰਭੂ ਯਿਸੂ ਮਸੀਹ ਹੀ ਮਿਟਾ ਸਕਦਾ। ਸੋ ਇਸ ਕਰਕੇ ਜੇ ਅਸੀਂ ਅੱਜ ਬਿਮਾਰ ਹਾਂ, ਅੱਜ ਸਾਡੀ ਜ਼ਿੰਦਗੀ 'ਚ ਦੁੱਖ ਹੈ, ਅੱਜ ਸਾਡੀ ਜ਼ਿੰਦਗੀ 'ਚ ਪਰੇਸ਼ਾਨੀਆਂ ਨੇ, ਤੇ ਆਪਣੇ ਸਾਰੇ ਪਾਪਾਂ ਤੋਂ ਤੋਬਾ ਕਰਕੇ ਆਪਣੀਆਂ ਬਦੀਆਂ ਦਾ ਇਕਰਾਰ ਕਰੋ ਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੋ। ਪਰਮੇਸ਼ਵਰ ਅੱਜ ਹੀ ਆਪਣੇ ਪੁੱਤਰ ਯੀਸ਼ੂ ਦੇ ਲਹੂ ਦੇ ਦੁਆਰਾ ਤੁਹਾਨੂੰ ਹਰੇਕ ਸ਼ਰਾਪਾਂ ਤੋਂ ਮੁਕਤ ਕਰ ਦੇਗਾ। ਪਰਮੇਸ਼ਵਰ ਇਹਨਾਂ ਵਚਨਾਂ ਦੇ ਰਾਹੀਂ ਤੁਹਾਨੂੰ ਬਰਕਤ ਦੇਵੇ। ਸਾਰਿਆਂ ਨੂੰ ਪਿਆਰ ਭਰਿਆ ਸਲਾਮ। ਪਰਮੇਸ਼ਵਰ ਦੀ ਬਰਕਤ ਤੁਹਾਡੇ ਨਾਲ ਹੋਵੇ। ਆਮੀਨ।